ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਸੱਜਣੋ। ਅੱਜ ਦੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਇੱਕ ਘਰੇਲੂ ਘਰ ਦੇ ਵਿੱਚ ਵੀਡੀਓ ਅਪਲੋਡ ਕਰਨ ਲੱਗੇ ਆ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਤੁਹਾਨੂੰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਪੈਸੇ ਲਾਉਣੇ ਤਾਂ ਸੱਜਣੋ, ਸਾਡਾ ਕੰਮ ਆ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਬੇਨਤੀ ਪ੍ਰਵਾਨ ਕਰਿਆ ਕਰੋ, ਦੁਬਾਰਾ ਕਿਸੇ ਨੂੰ ਉਲਾਂਭਾ ਨਾ ਦਿਆ ਕਰੋ। ਤੇ ਆਓ ਲਈਏ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੇ ਫਿਰ ਕਿਵੇਂ ਆਪਾਂ ਪਹਿਲਾਂ ਐਡਰੈਸ ਆਪਣਾ ਦੱਸ ਦਈਏ, ਪਿੰਡ ਦਾ ਨਾਮ ਭੈਣ ਭਰਾਵਾਂ ਨੂੰ।
ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਵਲਟੋਹਾ ਪਿੰਡ।
ਪਿੰਡ ਵਲਟੋਹਾ।
ਵਾਲੀ ਪੱਤੀ।
ਠੀਕ ਆ ਜੀ। ਨਾਮ ਬੋਹੜ ਸਿੰਘ ਜੀ?
ਹਾਂ, ਬੋਹੜ ਸਿੰਘ ਜੀ।
ਠੀਕ ਆ। ਤੇ ਭਾਊ ਬੋਹੜ ਸਿੰਘ ਜੀ, ਫਿਰ ਆਪਣੀ ਘਰ ਦੀ ਆ?
ਹਾਂਜੀ, ਘਰ ਦੀ, ਘਰ ਦੀ ਜੀ।
ਕਿੰਨਾ ਕੁ ਦੁੱਧ ਚੋਇਆ ਆਪਾਂ?
ਇਹ ਆਪਾਂ 12 ਲੀਟਰ ਚੋਂਦੇ ਰਹੇ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ।
ਐਰਕੀ ਦੂਜੇ ਸੂਏ ਨੂੰ ਡਿਲੀਵਰੀ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਇਹ ਜੀ 20 ਤਰੀਕ ਨੂੰ ਦਿਨ ਪੂਰੇ ਹੋਣੇ ਆ।
10 ਕੁ ਦਿਨ ਬਾਕੀ, 10-12 ਦਿਨ ਪਏ, 10-11 ਦਿਨ। ਠੀਕ ਆ। ਅੱਜ ਤਰੀਕ ਵੈਸੇ ਸੱਜਣੋ 11 ਹੋ ਗਈ ਏ ਤੇ 9 ਕੁ ਦਿਨ 10 ਦੇ ਤਕਰੀਬ ਜਿਹੜਾ ਰਹਿ ਗਿਆ ਸਮਾਂ, ਤੇ ਵੱਧ ਘੱਟ ਵੀ ਕੋਈ 1-2 ਦਿਨ ਖੜ ਸਕਦੀ, ਕਿਉਂਕਿ ਅਜੇ ਪੁੜਿਆ ਜਿਹੜਾ ਨਹੀਂ ਫਿਸਿਆ ਐਡਾ ਕੋਈ ਖਾਸ, ਦਿਖਾ ਸਕਦੇ ਤੁਹਾਨੂੰ ਨੇੜ ਤੋਂ। ਤੇ ਪਿੰਡ ਜਿਹੜਾ ਵਲਟੋਹਾ ਭਾਊ ਦਾ, ਬੋਹੜ ਸਿੰਘ ਦਾ, ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ। ਤੇ ਪੀਸ ਸੱਜਣੋ ਕੋਕਾ ਹੀ ਆ, ਬ੍ਰਾਂਡਡ ਪੀਸ ਹੀ ਆ ਭਾਊ ਦੇ ਕੋਲ। ਸੋਹਣੀ ਆ, ਵੱਡੀ ਆ, ਭਾਊ ਜਿੱਡੀ ਜਵਾਨ ਆ, ਠੀਕ ਆ। ਪਹਿਲੇ ਸੂਏ ਦਾ ਕੱਟਾ ਜੋ ਮਗਰ, ਠੀਕ ਆ। ਤੇ ਐਰਕੀ ਜਿਹੜਾ ਦੂਜਾ ਸੂਏ ਨੂੰ ਡਿਲੀਵਰੀ ਵਿੱਚ ਕੋਈ 10 ਕੁ ਦਿਨ ਦਾ ਸਮਾਂ ਲੈਂਦੀ ਆ। ਤੇ ਜਾਪਦੀ ਭਾਊ ਜੀ ਦੰਦਾਂ ਦੁੰਦਾਂ 'ਚ ਹੀ ਹੋਣੀ ਆ ਨਾ?
ਹਾਂਜੀ, ਹਾਂਜੀ।
ਛਿੱਗੀ ਛੁੱਗੀ ਹੋ ਗਈ ਹੋਣੀ ਝੋਟੀ।
ਇੱਥੇ ਹੋ ਗਈ ਹੋਣੀ।
ਤੇ ਪਿੰਡ ਆਪਣਾ ਵਲਟੋਹਾ ਦੱਸਤਾ, 12-13 ਕਿਲੋ ਕਿੰਨਾ ਦੁੱਧ ਦੱਸਿਆ ਪਹਿਲੇ ਸੂਏ ਚ?
ਪਹਿਲਾਂ 12 ਦਿੰਦੇ ਰਹੇ।
12 ਕਿਲੋ। ਐਰਕੀ ਫਿਰ ਵੱਧ ਦੀ ਉਮੀਦ ਕਰਦੇ।
ਉਮੀਦ ਵੱਧ ਆ।
ਤੇ ਐਰਕੀ ਜਿਹੜਾ ਇਹਨੂੰ ਸੀਮਨ ਲਵਾਇਆ ਉਹਦਾ ਕੋਈ ਪਤਾ ਸੀ?
ਇਹ ਉਹ
ਅਰਜਨ ਕੁੰਗੜ ਦਾ ਕਹਿ ਰਹੇ?
ਅਰਜਨ ਕੁੰਗੜ ਦਾ ਜੀ।
ਅੱਛਾ, ਅਰਜਨ ਕੁੰਗੜ ਦਾ।
ਹਾਂ।
ਠੀਕ ਹੈ ਜੀ। ਵੀਰ ਕਹਿ ਰਿਹਾ ਕਿ ਅਰਜਨ ਕੁੰਗੜ ਦਾ ਜਿਹੜਾ ਟੀਕਾ ਗਾਂ ਇਹਨੂੰ ਅਸੀਂ ਭਰਵਾਇਆ, ਚੰਗਾ ਏ ਗਾਂ ਸਾਹਨ, ਉਹ ਵੀ ਚੰਗੇ ਗਾਂ ਬੱਚੇ ਪਾਉਂਦਾ, ਨਸਲ ਦਾ ਏ। ਆਪ ਵੀ ਚੰਗੀ ਬਲੱਡ ਲਾਈਨ ਦੀ ਜਾਪਦੀ ਆ। ਤੇ ਖੋਲ੍ਹ ਕੇ ਤੋਰ ਕੇ ਭਾਊ ਜੀ ਵਿਖਾਈਏ ਆਪਾਂ।
ਲਓ ਸੱਜਣੋ, ਸੋਹਣੀ ਆ, ਹਾਈਟ ਹੂਈਟ ਚੰਗੀ ਸੋਹਣੀ ਆ ਮੈਂਹ। ਤੇ ਦੂਜਾ ਸੂਆ ਜੋ ਸਿੰਗ, ਰਿੰਗ ਸਿੰਗ ਲੱਗਾ ਸੱਜਣੋ, ਠੀਕ ਆ ਜੀ। ਬਾਕੀ ਅੱਜ ਕੱਲ੍ਹ ਥਾਂ ਥੂੰ ਘਰਾਂ 'ਚ ਜ਼ਿਆਦਾਤਰ ਪੱਕੇ ਹੀ ਆ, ਕੱਚਾ ਥਾਂ ਜਿਹੜਾ ਖਾਸ ਕਰਕੇ ਅੱਜ ਕੱਲ੍ਹ ਡੰਗਰ ਭਾਲਦੇ ਆ, ਠੀਕ ਆ ਜੀ। ਤੇ ਕੱਚੇ ਥਾਂ ਜਿਹੜੇ ਬਹੁਤ ਘੱਟ ਰਹਿ ਗਏ। ਲਓ ਜੀ ਸੱਜਣੋ, ਕਰ ਲਓ ਚੈੱਕ। ਲਓ ਜੀ, ਮਾੜਾ ਗੇੜਾ ਗਾਂਹ ਨੂੰ ਕਢਾ ਦਿਓ ਭਾਜੀ। ਲਓ ਜੀ, ਇੱਥੇ ਡੱਕ ਲਓ, ਡੱਕ ਲਓ। ਰੋੜੇ ਕਿੱਦਾਂ ਏ, ਉਖੜ ਬੜੇ ਜੇ ਆ, ਠੀਕ ਆ ਸੱਜਣੋ। ਤੇ ਥਣ ਥੂਣ ਦੀ ਕੁਆਲਿਟੀ ਚੰਗੀ ਲੱਗੀ ਆ। ਮੋੜ ਲਓ। ਰੋੜਿਆਂ ਦੇ ਉੱਤੋਂ ਵੀ ਕਈ ਵਾਰ ਡੰਗਰ ਨਾ ਥੋੜ੍ਹਾ ਜਿਹਾ ਥਾਂ ਥੂੰ ਕੱਚਾ ਹੋਣਾ ਚਾਹੀਦਾ। ਰੋੜੇ ਉਖੜ ਬੜੇ ਜੇ ਕਰਕੇ ਥੋੜ੍ਹਾ ਜਿਹਾ ਪਸ਼ੂ ਕਰਦਾ। ਲਓ ਜੀ ਸੱਜਣੋ। ਲਓ ਜੀ, ਵੱਡੀ ਆ, ਕੱਦ ਕਾਠੀ, ਪਿੱਠ ਪੂੜਾ ਬਹੁਤ ਸੋਹਣਾ ਲੱਗਾ ਕਮਾਲ ਦਾ, ਤੇ ਸੋਹਣੀ ਆ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਲਓ, ਕਰ ਲਓ ਨੇੜੇ ਤੋਂ ਚੈੱਕ, ਠੀਕ ਆ। ਤੇ ਭਾਊ ਜੀ, ਇਹਦੀ ਕੀ ਆਪਾਂ ਲੈ ਦੇ ਫਿਰ ਕਰ ਲੈਣਾ?
1.15 ਕਰ ਲੈਣਾ ਜੀ।
1.15?
ਹਾਂ।
5000 ਛੋਟ ਕਰ ਦਿਓ।
ਚਲੋ 5000 ਛੋੜ ਕੇ ਮਾਣ ਤਾਣ ਕਰ ਦਿਆਂਗੇ।
10, 1.10 ਦੀ। ਲਓ ਜੀ ਸੱਜਣੋ, ਦੂਜਾ ਸੂਆ ਜਿਹੜੀ ਝੋਟੀ ਆ, ਅਰਜਨ ਕੁੰਗੜ ਦਾ ਜੋ ਇਹਨੂੰ ਗਾਂਹ ਇੰਜੈਕਸ਼ਨ ਲੱਗਾ ਆ ਏ, ਠੀਕ ਆ। ਅਰਜਨ ਕੁੰਗੜ ਤੋਂ ਡਿਲੀਵਰੀ ਜਿਹੜੀ ਇਹਦੀ, 8 ਕੁ ਦਿਨ ਦਾ ਕੋਈ ਸਮਾਂ ਰਹਿ ਗਿਆ, 9 ਦਾ ਸੂਣ ਵਿੱਚ। ਸੋਹਣੀ ਆ, ਉਮੀਦ ਕਰਦੇ ਆ ਆਪ ਜੀ ਦੇ ਮਨ ਨੂੰ ਜ਼ਰੂਰ ਲੱਗੂਗੀ। ਤੇ ਕਨੈਕਟ ਨੰਬਰ ਬਾਈ ਦਾ ਉੱਪਰ ਦਿੱਤਾ ਹੋਊਗਾ, ਆਪਣੀ ਖਰੀਦਦਾਰੀ ਕਰ ਲਿਓ। ਠੀਕ ਹੈ ਜੀ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।